ਰੈਡੀ। ਸਵੇਰ ਦਾ ਅਖ਼ਬਾਰ ਪੜ੍ਹੋ ਅਤੇ ਪਤਾ ਨਹੀਂ ਕਿੰਨੀਆਂ ਚੋਰੀ ਅਤੇ ਲੁੱਟ-ਖੋਹਾਂ ਦੀਆਂ ਖ਼ਬਰਾਂ ਪੜ੍ਹਨ ਨੂੰ ਮਿਲਦੀਆਂ ਹਨ ਅਤੇ ਕੋਈ ਵੀ ਗੁਨਾਹਗਾਰ ਫੜਿਆ ਨਹੀਂ ਜਾਂਦਾ। ਪਰ ਜੇ ਫੜਿਆ ਵੀ ਜਾਵੇ ਤਾਂ ਉਹ ਆਪਣਾ ਗੁਨਾਹ ਕਬੂਲ ਹੀ ਨਹੀਂ ਕਰਦਾ। ਪਰ ਉਸ ਪਿੰਡ ਵਿੱਚ ਅਜਿਹਾ ਕੁਝ ਵੀ ਨਹੀਂ ਸੀ। ਛੋਟੀਆਂ-ਛੋਟੀਆਂ ਚੀਜ਼ਾਂ ਦੀ ਚੋਰੀ, ਮਤਲਬ ਉਠਾਈਗਿਰੀ ਦੀਆਂ ਵਾਰਦਾਤਾਂ ਵਿੱਚ ਪਿੰਡ ਦੇ ਕੁਝ ਲੋਕਾਂ ਦੇ ਹੱਥ ਵਿੱਚ ਸਫ਼ਾਈ ਸੀ। ਪਰ ਇੱਕ ਗੱਲ ਕਿ ਉਹਨਾਂ ਦਾ ਮਨ ਸਾਫ਼ ਸੀ। ਆਖਣ ਦਾ ਮਤਲਬ ਕਿ ਉਹ ਰੱਬ ਤੋਂ ਡਰਦੇ ਸਨ। ਹੋ ਸਕਦਾ ਹੈ ਕਿ ਬਟਵਾਰੇ ਦੀ ਦਹਿਸ਼ਤ ਹਾਲੇ ਤੱਕ ਉਹਨਾਂ ਦੇ ਦਿਲੋ-ਦਿਮਾਗ਼ ਤੋਂ ਨਾ ਉਤਰੀ ਹੋਵੇ। ਫਿਰ ਵੀ ਆਖ ਸਕਦੇ ਹੋ ਕਿ ਉਹਨਾਂ ਦੇ ਸਮਾਜਿਕ ਢਾਂਚੇ ਦਾ ਰੂਪ ਸਰੂਪ ਹੀ ਕੁਝ ਇਹੋ ਜਿਹਾ ਹੋਵੇ। ਜਿਵੇਂ ਕਿਸੇ ਨੇ ਕਦੇ-ਕਦਾਈਂ ਕਿਸੇ ਗੁਆਂਢੀ ਦੀ ਕੁੱਕੜੀ ਚੋਰੀ ਕਰ ਲਈ ਹੋਵੇ ਤਾਂ ਉਹ ਆਪਣਾ ਗੁਨਾਹ ਛੇਤੀ ਕਬੂਲ ਕਰ ਲੈਂਦਾ ਹੈ ਅਤੇ ਉਸ ਗੁਨਾਹ ਨੂੰ ਕਬੂਲ ਕਰਵਾਉਣ ਦਾ ਢੰਗ ਵੀ ਨਿਆਰਾ ਹੀ ਹੁੰਦਾ ਹੈ। ਉਹ ਇਹ ਕਿ ਰਾਮ ਲਾਲ ਨਾਂ ਦੇ ਚੌਕੀਦਾਰ ਨੂੰ ਆਖਿਆ ਜਾਂਦਾ ਕਿ ਫਲਾਂ ਸਰਦਾਰ ਦੀ ਕੁੱਕੜੀ ਚੋਰੀ ਹੋ ਗਈ ਏ। ਰਾਤ ਨੂੰ ਸਾਰੇ ਦਾਰੇ ਚੌਪਾਲ ਵਿੱਚ ਇਕੱਠੇ ਹੋ ਜਾਣ। ਦੁੱਧ-ਪੁੱਤ ਦੀ ਸਹੁੰ ਚੁੱਕਣ ਵਾਸਤੇ। ਇਸ ਤਰ੍ਹਾਂ ਰਾਤ ਵੇਲੇ ਉਸ ਛੋਟੇ ਜਿਹੇ ਪਿੰਡ ਦੇ ਲੋਕ ਦਾਰੇ ਵਿੱਚ ਇਕੱਠੇ ਹੋ ਜਾਂਦੇ ਅਤੇ ਜਿਸ ਨੇ ਰੈਡੀ ਵੀ ਕੁੱਕੜੀ ਦੀ ਚੋਰੀ ਕੀਤੀ ਹੁੰਦੀ, ਉਹ ਨਾ ਆਉਂਦਾ। ਜਿਸ ਦਾ ਸਿੱਧਾ ਮਤਲਬ ਕਿ ਉਹ ਹੀ ਚੋਰ ਹੈ। ਉਹ ਆਪਣੇ ਗੁਨਾਹ ਦੀ ਸਫ਼ਾਈ ਦਿੰਦੇ ਹੋਏ ਆਖਦਾ ਕਿ ਰਾਤ ਵੇਲੇ ਮਹਿਮਾਨ ਆ ਗਿਆ। ਉਸ ਵਾਸਤੇ ਮਹਾਂ-ਪ੍ਰਸ਼ਾਦ ਬਣਾਉਣਾ ਸੀ।
ਉਸ ਵੇਲੇ ਕੌਣ ਜਾਂਦਾ ਕੁਕੜੀ ਲੈਣ ਕਰਨਾਲ। ਇਸ ਲਈ ਚੋਰੀ ਕਰਨੀ ਪਈ। ਇਹ ਆਖ ਕੇ ਜਿੰਨੇ ਦੀ ਕੁਕੜੀ ਹੁੰਦੀ, ਉਹ ਪੈਸੇ ਮਾਲਕ ਨੂੰ ਦੇ ਦਿੰਦਾ। ਪਰ ਜੇ ਮਾਲਕ ਦਰਿਆ ਦਿਲ ਹੁੰਦਾ ਅਤੇ ਆਖਦਾ, ਇਸ ਨੇ ਮੇਜ਼ਬਾਨ ਵਾਸਤੇ ਇਹ ਕੰਮ ਕੀਤਾ ਏ ਅਤੇ ਇਸ ਲਈ ਪੈਸੇ ਨਹੀਂ ਬਣਦੇ। ਇੱਕ ਦਿਨ ਸੱਚ ਨੇ ਝੂਠ ਨੂੰ ਫ਼ੋਨ ਕੀਤਾ ਤਾਂ ਅੱਗੋਂ ਝੂਠ ਦੇ ਪੀਏ ਨੇ ਫ਼ੋਨ ਚੁੱਕਿਆ ਅਤੇ ਕਿਹਾ, ਝੂਠ ਜੀ ਦੀ ਬਿਜ਼ਨਸ ਮੀਟਿੰਗ ਚੱਲ ਰਹੀ ਹੈ, 2 ਘੰਟੇ ਬਾਅਦ ਫ਼ੋਨ ਕਰਿਓ। 2 ਘੰਟੇ ਬਾਅਦ ਸੱਚ ਨੇ ਫਿਰ ਫ਼ੋਨ ਕੀਤਾ, ਹੈਲੋ, ਮੇਰੀ ਝੂਠ ਨਾਲ ਗੱਲ ਕਰਵਾਇਓ, ਮੈਂ ਸੱਚ ਬੋਲ ਰਿਹਾ ਹਾਂ। ਅੱਗੋਂ ਪੀਏ ਨੇ ਕਿਹਾ, ਉਹਨਾਂ ਦੀ ਕਾਰਪੋਰੇਟ ਨਾਲ ਮੀਟਿੰਗ ਚੱਲ ਰਹੀ ਹੈ, 2 ਘੰਟੇ ਬਾਅਦ ਫ਼ੋਨ ਕਰਿਓ। ਫ਼ੋਨ ਪਟਕ ਦਿੱਤਾ। ਸੱਚ ਪਰੇਸ਼ਾਨ ਸੀ। ਠੀਕ 2 ਘੰਟੇ ਬਾਅਦ ਫਿਰ, ਹੈਲੋ, ਮੈਂ ਸੱਚ ਬੋਲ ਰਿਹਾ ਹਾਂ, ਮੇਰੀ ਝੂਠ ਜੀ ਨਾਲ ਗੱਲ ਕਰਵਾ ਦਿਓ। ਅੱਗੋਂ ਝੂਠ ਦੇ ਪੀਏ ਦੀ ਆਵਾਜ਼ ਆਈ, ਝੂਠ ਸਰ ਨੇ ਕਿਹਾ ਹੈ ਕਿ ਉਹ ਬਰਾਬਰ ਵਾਲਿਆਂ ਨਾਲ ਗੱਲ ਕਰਦੇ ਨੇ, ਤੁਹਾਡੀ ਤਾਂ ਹੁਣ ਹੋਂਦ ਹੀ ਖ਼ਤਮ ਹੋਣ ਕਿਨਾਰੇ ਹੈ।